ਸਹਿ ਚੱਲ ਵਲੌਗ ਬਣਾਈਏ ਮੇਰਾ ਪੁੱਤ।
ਅਮਨ ਚੱਪਲ ਕਿੱਥੇ ਵਿਕਰਮ ਦੀ ਇੱਕ ਰੋਸ਼ਨ ਨੇ ਨੀ ਪਾਉਣੀ।
ਵਲੌਗ ਬਣਾਈਏ। ਉੱਠਣਾ ਨਹੀਂ ਤੂੰ।
ਰੋਸ਼ਨ ਆ ਪਾ ਲੈ ਚੱਪਲ, ਪਾ ਲੈ ਪੈਰਾਂ 'ਚ।
ਠਾਲ ਨੂੰ ਵੀ।
ਉਹ ਪੈਰ ਸੂਝਣੇ ਆ, ਉਹ ਪਾ ਕੇ ਤੇਰੀ ਵੀ ਆ ਚੱਪਲ ਪਾ ਲਾ।
ਕੀ ਆ ਹੈਗੀਆਂ ਚੱਪਲਾਂ ਮੇਰੇ ਤੋਂ।
ਤੇਰੀ ਚੱਪਲ ਬਿੱਕੂ ਪਾ ਗਿਆ ਨਾ।
ਕਿਹਦਾ ਆ ਗਿਆ ਫੋਨ?
ਹੈਲੋ, ਹਾਂਜੀ। ਮੰਮਾ ਨੂੰ ਠਾਲਾਂ? ਮੰਮਾ ਨਾਲ ਗੱਲ ਕਰਨੀ।
ਠਾ ਦੇ ਮੰਮੀ ਨੂੰ।
ਮੰਮਾ ਉੱਠ ਜਾ, ਮਾਮੂ ਦਾ ਫੋਨ ਆਇਆ।
ਕੀ ਆ ਫੋਨ ਤੇ?
ਕੁੜੀ ਨੇ ਉੱਠ ਜਾਣਾ।
ਮਾਮੂ ਦਾ ਫੋਨ ਆਇਆ।
ਹੈਲੋ, ਕੀ ਹੋਇਆ? ਆਏ, ਦੋ ਮਿੰਟ ਹੋ ਜਾ ਆਪਣਾ।
ਹਾਂ ਮੇਰਾ ਪੁੱਤ, ਕੀ ਹੋਇਆ?
ਫੜ ਫੇਰੀ।
ਉੱਪਰ ਤੇ ਬਹੁਤ ਧੁੱਪ ਕਿਤੇ।
ਆ ਲੋ।
ਇਹ ਕੀ ਆ?
ਆ ਗਿਆ।
ਲੈ ਲਾ ਗਿਫਟ।
ਇੰਨਾ ਭਾਰਾ, ਇਹ 'ਚ ਕੀ ਆ?
ਇਹ ਕੀ ਹੈ ਗਿਆ ਗਿਆ?
ਹੈ
ਦੇਖੋ, ਖੋਲ ਕੇ ਦੇਖੋ। ਬੂਹਾ ਖੋਲ ਲਿਆ ਕਰੋ ਯਾਰ, ਨਹੀਂ ਕਿੰਨੀ ਧੁੱਪ ਆ ਬਾਹਰ ਹੱਥ
ਮੇਰਾ ਪੈਰ ਹੁਣ ਮੈਨੂੰ, ਮੈਂ ਸੁੱਤੀ ਪਈ ਸੀ।
ਤੁਸੀਂ ਜੀ ਬੂਹਾ ਖੋਲ ਪਰ
ਹਾਂ,
ਮੇਰੇ ਪੈਰ ਅੱਗੇ ਠਾਰ ਗਏ ਸਾਰੇ। ਆਹ ਆਈ ਮੈਂ ਤੇਰੇ ਕਰਕੇ
ਮੈਨੂੰ ਤਾਂ ਸੀ ਉੱਠਦੀ ਨਹੀਂ ਸੀਗੀ ਇਹ।
ਕੁੜੀ ਉੱਠ ਗਈ ਆ।
ਆ ਜਾ।
ਚੱਲ ਆਊਗਾ।
ਓਏ ਹੋਏ, ਸੁੱਤੀ ਏ।
ਆ ਕੁੜੀ ਬਿਠਾਤੀ।
ਚੱਲ ਉੱਠ ਜਾ ਤੂੰ।
ਇਹ ਕਿੰਨੇ ਦਿੱਤਾ ਵਿਕਰਮ? ਹਾਂਜੀ,
ਸਹਿਜ ਕਹੂਗੀ ਰਵੀ ਮਾਮੂ ਨੂੰ।
ਵਿਕਰਮ ਇਹ ਕਿੰਨੇ ਦਿੱਤਾ?
ਹੂੰ ਗੈਸ ਕਰ।
ਗੈਸ ਕੀ ਕਰਾਂ, ਦੱਸ ਤਾਂ ਸਹੀ।
ਤੈਨੂੰ ਨਹੀਂ ਪਤਾ ਕਿਹਨੇ ਦਿੱਤਾ ਹੋਊਗਾ, ਦੱਸ।
ਅੱਛਾ ਅੱਛਾ, ਕੱਲ।
ਹਾਂ, ਰਵੀ ਮਾਮੂ ਨੇ।
ਹਾਂਜੀ
ਹਾਂ, ਇਹ ਇੰਨਾ ਭਾਰਾ, ਇਹ 'ਚ ਕੀ ਆ?
ਜੀ, ਰਵੀ ਮਾਮੂ ਨੇ, ਰਵੀ ਮਾਮੂ ਨੇ ਦਿੱਤਾ।
ਨਹੀਂ, ਉਹ ਤਾਂ ਕੁਝ ਹੋਰ ਕਹਿੰਦੇ ਸੀ, ਇਸ 'ਚ ਹੋਰ ਕੁਝ ਨਹੀਂ।
ਹਾਂ, ਤੇ ਉਹ ਪਤਾ ਲੱਗ ਗਿਆ ਤੇ ਤੂੰ ਕਹਿੰਦਾ ਚੁੱਲ੍ਹੇ ਕਹਿੰਦਾ ਚੁੱਲ੍ਹੇ ਤੇ ਨਾਲ ਰੋਟੀ ਬਣਾਇਆ ਕਰੋ।
ਖੋਲ ਕੇ ਦੇਖ।
ਚੁੱਲ੍ਹਾ ਉਹਦਾ ਵੱਡਾ ਕਹਿੰਦੇ ਸੀ, ਚੁੱਲ੍ਹਾ ਉਦਾਂ ਦਾ ਹੋਣਾ।
ਨਹੀਂ, ਚੁੱਲ੍ਹਾ ਨਹੀਂ ਹੋਣਾ, ਰਹਿਣ ਦੋ, ਚੁੱਲ੍ਹਾ ਨਹੀਂ ਹੋਣਾ।
ਉਹ ਬਹੁਤ ਸਵਾਦ ਸੀ ਜਿਹੜੇ ਲੱਡੂ ਜਿਹੇ ਦੇਸੀ ਘਿਓ ਦੇ ਨਾ, ਜਿਹੜੇ ਮਾਤਾ ਦੇ ਕਹਿੰਦੇ ਆਏ, ਉਹ
ਆਹੋ, ਮੈਂ ਮੈਂ ਖਾਧੇ ਨਹੀਂ,
ਉੱਥੇ ਖਾ ਲਈ ਹੋਏ, ਜਿਹੜੇ ਘਰ ਜਿਹੜੇ ਘਰ ਆ ਗਏ ਤਾਂ ਫੇਰ ਕਹਿਣਾ ਹਾਏ ਖਾ ਲੈਣੇ ਸੀਗੇ।
ਟੇਸਟੀ। ਮੈਂ ਪਤਾ ਸੈਲੂ ਨੇ ਅੱਧਾ ਖਾਧਾ ਨਾ, ਮੈਂ ਅੱਧਾ ਉਹ ਵਾਲਾ ਖਾਧਾ, ਬੜਾ ਟੇਸਟੀ ਲੱਗਾ।
ਪਤਾ ਕੀ
ਮੈਂ ਨਹੀਂ ਖਾਧਾ
ਖਾਣ
ਚੱਕਰ ਆ?
ਹੈਗਾ।
ਵਾਸਤੇ ਤੇਰਾ ਦਿਲ ਕਰਦਾ ਨਾ।
ਆਹੋ, ਕੋਈ ਨਾ, ਮੈਂ ਉਦਾਂ ਖਾ ਜਾਣਾ ਜਾ ਕੇ।
ਪਤਾ ਕੀ?
ਮੈਂ ਖਾਣੀ, ਮੈਂ ਸੰਗ ਦੇ ਨੇ ਖਾਧਾ ਨਹੀਂ ਕੋਈ।
ਮੈਂ ਅੱਧੀ ਖਾਧੀ, ਮੈਂ ਮੈਂ ਅੱਧੀ ਖਾਧੀ, ਅੱਧੀ ਖਾਧੀ।
ਉਹ ਜਿਹੜਾ ਉਹ ਲੱਡੂ ਜਿਹੇ ਨਾ ਏਦਾਂ ਦੇਸੀ ਘਿਓ ਦੇ ਮੋਟੇ
ਖੋਲ ਉਹਨੂੰ।
ਪੇੜੇ ਪੇੜੇ ਸੀਗੇ, ਪੇੜੇ।
ਬਹੁਤ ਟੇਸਟੀ। ਪੇੜੇ ਕਹਿੰਦੇ ਇਹਨਾਂ ਨੂੰ, ਬਹੁਤ ਟੇਸਟੀ ਉਹ ਬਹੁਤ ਟੇਸਟੀ ਉਹ,
ਉਹ ਬਾਬ ਮਾਤਾ ਜੀ ਨੇ ਲੈ ਕੇ ਆਈ ਸੀ ਭਾਈ ਪ੍ਰਸ਼ਾਦ ਸੀ ਮਾਤਾ ਦਾ।
ਬੜੇ ਟੇਸਟੀ, ਮੈਨੂੰ ਬਹੁਤ ਸਵਾਦ ਲੱਗੇ। ਇਹਨਾਂ ਨੂੰ ਮੈਂ ਆ ਕੇ ਦੱਸਿਆ, ਕਹਿੰਦੇ ਉਹ ਲੱਡੂ ਜਿਹੇ ਸਵਾਦ ਸੀ। ਮੈਂ ਕਿਹਾ ਹੋਰ ਨਹੀਂ, ਉਹ ਭੂਰੇ ਭੂਰੇ ਜਿਹੇ
ਇਹ ਕਿੱਥੇ ਸੀਗੇ?
ਪੇੜੇ ਸੀਗੇ।
ਸੀ ਪੇੜੇ ਜਿੱਦਾਂ ਹੁੰਦੇ।
ਮੰਮਾ, ਚਾਹ ਰੱਖੀ ਹੈ, ਚਾਹ ਬਣਾ ਲਓ।
ਚਾਹ ਬਣ ਰੱਖਣਾ।
ਰੱਖ ਲਓ। ਆਏ ਮੇਰਾ ਪੁੱਤ।
ਪਤਾ ਨਹੀਂ ਕੀ ਆ
ਪਾਣੀ
ਹਾਂ,
ਇਹਦਾ।
ਪਾਣੀ ਪਾਣੀ।
ਲੈ ਫੜਾ ਦੇ।
ਰੋਲਾ ਵੀ ਤੂੰ ਇੰਨਾ ਰੋਲਾ ਪਾਇਆ ਗੇਟ ਦਾ, ਉਹ ਕੁੜੀ ਬਿਠਾ ਦਿੱਤੀ ਛੋਟੀ।
ਪੇੜੇ ਉਹ- ਓਲੇ ਉੱਤੇ ਕੁਝ ਖਾਧਾ ਨਹੀਂ ਤੇ ਸ਼ਾਮ ਨੂੰ ਕਹਿਣਾ ਹਾਏ ਖਾ ਲੈਣਾ, ਹੁਣ ਭੁੱਖ ਲੱਗੀ।
ਓਏ
ਉਹਦਾ ਭਾਬੀ ਜੀ ਸਮਾਨ ਬਹੁਤ ਵਧੀਆ ਬਣਾਉਂਦੇ ਆ।
ਚੁਚੂ ਏ ਚੁਚੂ।
ਉਹ ਮਕਰੋਨੀ ਦੇ ਕਿੰਨੀ ਟੇਸਟੀ ਬਣਾਈ ਸੀ।
ਭਾਬੀ ਉਹਨਾਂ ਨੂੰ ਬਹੁਤ ਜ਼ਿਆਦਾ ਕੁਕਿੰਗ ਦੀ ਨੌਲੇਜ ਹੈਗੀ ਨਾ।
ਭਾਬੀ ਦੀ ਕੁਕਿੰਗ ਦਾ ਕੰਮ ਭਾਈ ਸਾਰਾ ਹੀ ਹੁੰਦਾ ਭਾਬੀ ਨੂੰ।
ਹਾਂ ਹਾਂ, ਬਹੁਤ ਟੇਸਟੀ
ਹੋਰ
ਇਹ ਕੁਛ ਬਜਾਜ ਲਿਖਿਆ ਆ।
ਭਾਈ ਜੱਸੂ ਵੀ ਦਿਖਾ ਦੇ ਮਾੜੀ, ਜੱਸੂ ਉੱਠ ਗਈ ਯਾਰ, ਦੇਖੋ ਸਾਰੇ ਜਣ।
ਮੈਂ ਇੱਕ ਹੋਰ ਪੈਕਟ ਆ।
ਦੇਖ ਤਾਂ ਦੋ ਦੋ ਵਾਰੀ ਪੈਕਿੰਗ ਕੀਤਾ ਭਾਜੀ ਉਹਨਾਂ ਨੇ। ਹਾਂ ਤਾਂ ਖੋਲ ਦੇਤਾ ਅਹ ਦੁਕਾਨ ਵਾਲੇ ਨੇ।
ਉਹ ਦੁਕਾਨ ਵਾਲੇ ਨੇ ਕੀਤਾ ਨਾ।
ਅਸੀਂ ਵੀ ਏਦਾਂ ਹੀ ਕਰੀ ਹੁੰਦੀ ਸੀ ਪੈਕਿੰਗ।
ਕੀ ਆ?
ਬਜਾਜ ਵਾਲਿਆਂ ਦਾ ਕੁਛ, ਬਜਾਜ ਵਾਲਿਆਂ ਦਾ ਕੁਛ, ਬਜਾਜ ਲਿਖਿਆ
ਕੀ ਆ ਦੇਖੀ?
ਬਜਾਜ ਕੰਪਨੀ ਦਾ, ਬਜਾਜ ਕੰਪਨੀ ਦਾ ਵਧੀਆ ਹੁੰਦੀ
ਦਿਖਿਆ ਮੈਨੂੰ ਬਾਹਰ। ਅੱਛਾ
ਬਜਾਜ ਕੰਪਨੀ ਦਾ।
ਬਜਾਜ ਕੰਪਨੀ। ਬਾਰਾਂ ਸੌ।
ਹੈਗਾ ਕੀ ਆ ਦੇਖ ਤਾਂ।
ਉਹ ਠੀਕ ਆ, ਠੀਕ ਆ, ਠੀਕ ਆ। ਇੰਡਕਸ਼ਨ ਆ stove, induction board, induction stove ਆ।
ਅੱਛਾ,
ਉਹ ਬੱਲੇ ਬੱਲੇ, ਲੈ ਵੀ ਇੱਥੇ ਬਣੂ ਸਬਜ਼ੀ ਹੁਣ,
ਬਾਰਾਂ ਸੌ।
ਰਾਈਟ ਤੇ
ਇੱਥੇ ਹੋਊਗੀ ਕੁਕਿੰਗ।
ਪਤਾ ਪਤਾ ਦੀਦੀ ਕਹਿੰਦੇ ਸਾਰੇ ਕਹਿ ਦਿੰਦੇ ਆ ਤੁਸੀਂ ਗਰਮੀ ਚ ਨਾ ਕਰਿਆ ਕਰੋ, ਪਰ
ਦੇਖਾ ਦੇਖਾ, ਸੱਤ ਸੱਤ ਗਿਆ ਜਾਂ ਚੁੱਲ੍ਹਾ ਸੀਗਾ।
ਘੁੰਮ ਜਾ ਨਾ, ਪਿੱਠ ਤਾਂ ਆਈ ਜਾਂਦੀ ਕੱਲੀ।
ਮੈਨੂੰ ਕਹਿੰਦੇ ਪਿਆ, ਪਰ ਜਿਹੜਾ ਦੀਦੀ ਨੇ ਸਾਡਾ, ਦੀਦੀ ਕਹਿੰਦੇ ਸਾਰੇ ਕਹਿ ਹੀ ਦਿੰਦੇ ਆ ਕਿ ਗਰਮੀ ਚ ਕਰਦੇ ਆ, ਪਰ ਮੈਂ ਦੀਦੀ ਕਹਿੰਦੇ ਤੁਹਾਨੂੰ ਉਹ ਚੀਜ਼ ਦੇਣੀ ਆ, ਤੁਸੀਂ ਅੰਦਰ ਕਰਿਆ ਕਰੋ, ਧੁੱਪੇ ਨਾ ਚੁੱਲ੍ਹੇ ਤੇ ਕਰਿਆ ਕਰੋ। ਪਤਾ ਮੈਂ ਕਿਹਾ ਵਾਓ,
ਲੈ ਬਈ ਮਿੱਤਰਾ,
ਹਾਂ, ਇੱਦਾਂ
ਮੰਮੀ ਵੀ ਆਏ।
ਇੱਥੇ ਆ।
ਲੈ
thank you Ravi ਭਾਜੀ, ਤੁਹਾਡਾ ਬਹੁਤ ਬਹੁਤ thank you. Sehju thank you ਕਰਦੇ।
ਭਾਬੀ ਜੀ thank you ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਟੇਸਟੀ।
ਆ ਕਿੱਦਾਂ ਖੋਲਣਾ ਮੰਮੀ? ਨਿਕਲਣਾ ਨਹੀਂ।
ਬਾਹਰ ਨੂੰ ਕੁਛ ਬਾਹਰ ਉਹ ਨਹੀਂ। ਹੂੰ।
ਓ ਵਾਓ।
ਵਾਓ,
ਲਓ ਜੀ, ਬਿਊਟੀਫੁਲ।
ਬਜਾਜ ਵਾਲੇ ਇਹਨਾਂ ਨੇ ਵਧੀਆ ਕੰਪਨੀ ਦਾ।
ਬਜਾਜ ਕੰਪਨੀ ਦਾ।
ਚੱਲ ਤੂੰ ਚੱਲੇ ਤੇ ਬਾਹਰ ਧੁੱਪੇ ਨੀ ਕਰਿਆ ਕਰ।
ਲੈ ਵੀ ਸਹਿਜ ਕਰ, thank you.
ਹੁਣ ਤੈਨੂੰ ਮਿਲ ਗਿਆ, ਅੰਦਰ ਹੀ ਕਰਨਾ।
ਵਾਓ,
ਚੱਕ
ਸਾਰੇ ਭਾਂਡੇ ਰੱਖ ਜਾਂਦੇ ਇੱਥੇ ਨਾ।
ਕਹਿੰਦੇ ਸਾਰੇ ਭਾਂਡੇ ਰੱਖ ਲੈਂਦੇ,
ਸਾਰੇ ਕਰ,
ਜਿਹੜਾ ਮਰਜ਼ੀ।
ਤੁਹਾਨੂੰ ਭਾਂਡੇ ਅਲੱਗ ਲੈਣ ਦੀ ਲੋੜ ਨਹੀਂ ਕਹਿੰਦੇ।
ਇਹ ਸਹੀ ਆ, ਜਿਹੜਾ ਇਹ ਵਿਕਰਮ ਲੈਂਦਾ ਉੱਤੇ ਭਾਂਡੇ ਉਹ ਨਾਲ ਤੇ
ਵੇਖੋ ਉਹਦੇ ਭਾਂਡੇ ਉਹ ਤੇ ਵੀ ਸਾਰੇ ਰੱਖ
ਉੱਤੇ ਵੀ ਸਾਰੇ ਰੱਖ ਹੋਏ।
ਉਹ ਵੀ ਇਹੀ ਰੱਖ ਹੁੰਦੇ।
ਲੈਂਦੇ ਆ।
ਰੱਖ ਨੇ ਸਾਰੇ।
ਹੋਰ
ਹੂੰ।
ਹੂੰ।
ਇਹ ਦੇਖਦੇ ਆ, ਇਹ ਵੀ ਤੇਜ਼ ਉੱਤੇ ਚੱਲਦਾ,
ਆਹ ਫੜਦੀ ਆ।
ਟੱਚ ਵਾਲਾ ਆਣਾ ਵੀ ਕੋਈ ਵੀ ਇਦਾਂ।
ਹੂੰ
ਡੈਡੀ।
ਤੇ ਤੇ ਰੱਖ ਲੈਣਾ ਤਵਾ ਰੱਖ ਕੇ ਰੋਟੀ ਬਣਾਈ ਜਾਓ।
ਆਹ
ਤਵਾ ਇਸ ਤਵਾ ਵੀ ਰੱਖ ਲੈਣਾ
ਹੋਰ ਹੋਰ
ਹਾਂ,
ਹਾਂ
ਤਵਾ ਨਹੀਂ ਰੱਖ ਹੁੰਦਾ,
ਰੱਖ ਹੁੰਦਾ ਹੈ, ਲੈ ਦੱਸ
ਤਵਾ ਰੱਖ ਲੈਂਦੇ, ਤਵਾ ਰੱਖ ਕੇ ਰੋਟੀ ਬਣਾ ਲਓ।
ਰੱਖ ਹੁੰਦਾ
ਤੇ ਹੋਰ।
ਹਾਂ
ਇਹਦੇ ਤੇ।
ਹਾਂ, ਤਵਾ ਰੱਖ ਹੁੰਦਾ, ਮੈਂ ਰੱਖਦੀ ਨੀ,
ਬਾਕੀ ਫੋਨ ਕਰਕੇ ਪੁੱਛ ਲਈ ਭਾਬੀ ਨੂੰ,
ਹੂੰ।
ਅੱਛਾ,
ਮੈਂ ਬਣਾਉਂਦੀ।
ਪਤਾ ਮੰਮੀ ਬਣਾਉਂਦੀ ਹੁੰਦੀ ਆ।
ਆ ਉਹਨਾਂ ਨੇ ਕਾਪੀ ਦਿੱਤੀ ਓਦਾਂ, ਕਹਿੰਦੇ ਪੜ੍ਹ ਸਕਦੇ ਤੁਸੀਂ ਜੇ ਤੁਹਾਨੂੰ ਕੋਈ ਨੌਲੇਜ ਨਾ ਹੋਵੇ।
ਹਾਂ, ਵੀ ਇੱਥੇ ਪਾਣੀ ਨਹੀਂ ਪੈਣਾ ਚਾਹੀਦਾ ਜਿੱਦਾਂ ਕੋਈ ਚੀਜ਼ ਉਬਲੇ ਨਾ ਬਸ।
ਅੱਛਾ, ਪਾਣੀ ਨਹੀਂ ਪੜ੍ਹਦੇ।
ਲਓ ਜੀ, ਆਪਾਂ ਹੁਣ ਇੱਥੇ ਰੈਸਪੀਆਂ ਤੁਹਾਨੂੰ ਬਣਾ ਕੇ ਦਿਖਾਣਾ ਕਰਾਂਗੇ। ਤੇ ਇੱਕ ਗਰਮੀ ਬਹੁਤ,
ਦੀਦੀ ਇਹ ਓਦਾਂ ਮੈਨੂੰ ਦੱਸਿਆ ਸੀ ਦੀਦੀ ਨੇ ਕਿ ਤੁਹਾਡੇ ਕੰਮ ਦੀ ਚੀਜ਼ ਆ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਕਿਹੜੇ ਕੰਮ ਦੀ ਚੀਜ਼ ਆ। ਜਦੋਂ ਹੁਣ ਪਤਾ ਲੱਗਾ ਕਿ ਚਲੋ ਗਰਮੀ, ਦੀਦੀ ਕਹਿੰਦੇ, ਮੈਨੂੰ ਨਹੀਂ ਪਤਾ ਗਰਮੀ 'ਚ ਕੀ ਕਹਿੰਦੇ ਸੀ ਤੁਸੀਂ ਨਾ ਕੰਮ ਕਰਿਆ ਕਰੋ, ਤੁਹਾਡੇ ਲਈ ਗਰਮੀ ਤੋਂ ਬਿਹਤਰ ਆ ਕਿ ਤੁਸੀਂ ਅੰਦਰ ਹੀ ਕੰਮ ਕਰ ਸਕਦੇ ਆ।
ਬੈਸਟ ਗਰਮੀ ਦੀ।
ਗਰਮੀ ਵਾਕਈ ਬਹੁਤ ਆ ਉਦਾਂ। ਤੇ ਬਹੁਤ ਬਹੁਤ thank you ਕਰ ਦੋ ਦੀਦੀ ਉਹਨਾਂ ਦਾ।
ਬਹੁਤ ਸ਼ੁਕਰੀਆ ਦੀਦੀ ਜੀ, ਭਾਜੀ ਜੀ, ਤੁਸੀਂ ਇੰਨਾ ਸਨਮਾਨ ਕੀਤਾ, ਇੰਨਾ ਪਿਆਰ ਦਿੱਤਾ ਸਾਨੂੰ।
ਵਧੀਆ ਹੈ। ਉਹ ਆੜਾ ਭਾਨੇ ਆਣਾ ਤੁਸੀਂ
ਐਵੇਂ ਇਹ ਉਹ ਉਹ- ਉਹ ਦੂਜਾ ਜਿਹੜਾ ਉਹ ਆ ਵਿਕਰਮ ਨਹੀਂ ਜਿਹੜਾ ਲੋਕਲ ਜਿਹਾ ਉਹ ਆ।
ਕੀ ਲੋਕਲ ਆ ਉਹ? ਉਹ ਦੇਖੋ ਕਹਿੰਦੇ ਲੋਕਲ ਜਿਹਾ ਥੱਪੜ ਨਾਲ ਗਾਲੀ ਪੰਤਾਲੀ ਸੌ ਦਾ ਲਿਆਂਦਾ ਮੈਂ ਉਹ ਲੋਕਲ ਜਿਹਾ ਇੱਥੇ।
ਨਹੀਂ ਨਹੀਂ, ਤੇਰਾ ਬਾਜ਼ਾਰ ਦਾ ਹੁੰਦਾ, ਤੇਰਾ ਬਾਜ਼ਾਰ ਦਾ ਹੁੰਦਾ ਸੀ ਆ ਦੇਖ ਕੇ ਹੌਲੀ ਉਹ ਦੱਸਿਓ ਮਾਈਕਰੋਸੌਫਟ ਕੰਪਨੀ ਵਧੀਆ ਸੌਫਟ
ਚੱਲ ਜਾ ਉਧਰ। ਨਹੀਂ ਇਹ ਸਮਝ ਉਹ ਲੋਕਲ ਆ ਉਹ। ਕੰਪਨੀ ਦੇਖ ਜਾ ਕੇ ਉੱਤੇ ਮਾਈਕਰੋਸਾਫਟ, ਮਾਈਕਰੋਸਾਫਟ ਕੰਪਨੀ ਆ ਉਹ। ਆਹੋ ਮਾਈਕਰੋਸਾਫਟ।
ਬਜਾਜ ਵਧੀਆ ਕੰਪਨੀ ਸਭ ਤੋਂ।
ਉਹਦੀ ਜਾਲੀ ਜਿਹੀ ਹੁੰਦੀ ਦੱਸ।
ਨਹੀਂ, ਬਜਾਜ ਵਧੀਆ ਕੰਪਨੀ ਆ। ਮੈਂ ਪੁੱਛਿਆ ਇੱਕ ਵਾਰ ਰੇਟ ਇਹਦਾ ਤਿੰਨ ਜਿਹੜੇ ਲੋਕਲ ਵਧੀਆ ਹੈ।
ਪੈਸੇ ਲੈ ਲਿਆ ਸੀ।
ਬਜਾਜ ਕੰਪਨੀ ਬੈਸਟ ਆ ਸਾਰਿਆਂ ਨਾਲੋਂ।
ਚਲੋ ਭਾਈ,
ਹਮ
ਬਜਾਜ ਬ੍ਰਾਂਡ ਆ, ਬ੍ਰਾਂਡ।
ਤੇ ਜਿਹੜਾ ਨਿੱਕੀ ਹੁਣਾਂ ਨੇ ਕਿਹਾ ਉਹ ਆ।
ਅਮਰ ਰੱਖ ਦਿੰਦੇ।
ਘਰ ਪਹੁੰਚ ਗਏ ਹਾਂ ਅਸੀਂ ਤੇ ਆ ਕੇ ਸਫਾਈਆਂ ਚੱਲ ਰਹੀਆਂ।
ਆ ਆ ਕੇ ਮੈਂ ਕਿਹਾ ਮੰਮਾ ਨੇ ਕੱਪੜੇ ਉੱਥੇ ਧੋ ਦਿੱਤੇ ਸੀ ਤੇ ਮੈਂ ਕਿਹਾ ਮੰਮੀ ਤੈਹਾਂ ਵੀ ਲਾਤੇ ਸੱਦੇ 'ਚ, ਤੇ ਮੈਂ ਕਿਹਾ ਹੁਣ ਮੈਂ ਅਲਮਾਰੀ 'ਚ ਰੱਖ ਲਵਾਂ। ਆ ਇਹਨਾਂ ਦੀ ਕਮੀਜ਼ ਆ ਗੰਦੀ ਜਿਹੜੇ ਪਾ ਕੇ ਆਏ ਆ ਤੇ ਬੈਗ 'ਚ ਜਦੋਂ ਬਾਂਡੇ ਆਓ ਨਾ ਖਲਾਰਾ ਬੜਾ ਪੈ ਜਾਂਦਾ। ਸਹੀ ਗੱਲ ਆ। ਸਾਰੇ ਕੱਪੜੇ ਮੁੜ ਕੇ ਤੈਹਾਂ ਲਾਓ। ਸੈਜੂ ਨਹਾ ਕੇ ਹਟੀ ਆ, ਸੈਜੂ ਨਹਾ ਲਿਆ। ਸੈਜੂ ਗੱਡੀ ਸੌਂ ਗਈ, ਆ ਕੇ ਕਹਿੰਦੀ ਮੰਮਾ ਆਪਾਂ ਘਰੇ ਕਦੋਂ ਚੱਲੇ? ਕਹਿੰਦੀ ਮੈਂ ਤਾਂ ਗੱਡੀ 'ਚ ਹੀ ਬਾਹਰ ਕਿੱਦਾਂ ਆ ਗਈ।
ਸੱਚੀ ਸੱਜੂ, ਆ ਜਾ ਇੱਧਰ ਨੂੰ ਆ ਜਾ।
ਕੀ ਲੱਭਦੀ ਆ? ਮੈਂ ਹੁਣ ਆ ਕੇ ਰੋਟੀ ਬਣਾਈ, ਆਟਾ ਗੁੰਨਿਆ, ਫਿਰ ਦੁੱਧ ਗਰਮ ਕੀਤੇ।
ਮੈਂ ਸੂਈ ਨਾਲ ਹੀ ਧੋਤੀ।
ਨਾਲ ਹੀ ਧੋਤੀ, ਕਹਿੰਦੀ ਸੂਈ ਨਾਲ ਹੀ ਧੋਤੀ।
ਔਰ
ਪਾਪਾ ਦੇ ਨੇ ਇਹਦੇ ਪਾਪਾ ਨੇ ਸੈਜੂ ਨੂੰ ਨਵਾਇਆ, ਸੂਈ ਕਹਿੰਦੀ ਨਾਲ ਹੀ ਧੋਤੀ ਮੇਰੀ।
ਕੀ?
ਸਾਰੇ ਸੂਈ ਦਾ ਨਾਲ ਹੀ ਧੋਤੀ।
ਹਾਂ ਤੁਹਾਡਾ ਪਾਨਾ ਜਿਹੜਾ ਤੁਸੀਂ ਲੱਭਦੇ ਸੀ।
ਹਾਂ,
ਜਸਲੀਨ ਤੇ ਸਹਿਰ ਦੇ ਕੱਪੜੇ ਸਾਰੇ ਆ। ਮੈਂ ਕੱਪੜੇ ਕੁੱਪੜੇ ਰੱਖ ਲਈਏ ਅਲਮਾਰੀਆਂ 'ਚ, ਜਦੋਂ ਬਾਂਟੇ ਕਿਤੇ ਜਾਓ ਹਨਾ ਬਹੁਤ ਖਲਾਰਾ ਪੈਂਦਾ। ਸੂਟ ਦੀਦੀ ਹੁਣ ਲੈ ਕੇ ਆਏ, ਅਸੀਂ ਆ ਹੀ ਗਏ ਸੀ ਤੇ ਹੁਣ ਫਿਰ ਉੱਥੇ ਫੜਾਇਆ ਦੀਦੀ ਨੇ ਤੇ ਮੈਨੂੰ ਸੂਟ ਮਿਲਿਆ ਇੱਕ ਬੜਾ ਪਿਆਰਾ ਆ ਤੇ ਮੈਂ ਤੁਹਾਨੂੰ ਦਿਖਾਉਂਗੀ ਜਦੋਂ ਮੈਂ ਪਾਉਂਗੀ। ਹਲੇ ਸਵਾਉਣਾ ਆ, ਉਹ ਉੱਥੇ ਰਹਿ ਗਿਆ ਘਰੇ ਹੀ। ਹੁਣ ਯਾਰ ਕਿੱਦਾਂ ਹੋਊਗੀ, ਕਿਉਂਕਿ ਮੇਲਾ ਆਉਣਾ ਸਾਡੇ, ਫਿਰ ਆਪਾਂ ਮੇਲਾ ਦੇਖਣਾ ਨਾਲੇ ਤੇ ਆਪਾਂ ਸੇਮ ਸੇਮ ਸਵਾਵਾਂਗੇ।
ਤੇ ਅੱਗੇ ਮੇਲਾ ਵੀ ਆ ਤੇ ਉਹ ਵੀ ਤੁਹਾਨੂੰ ਵਲੌਗ ਸਾਰਾ ਦਿਖਾ ਲਾਂਗੇ।
ਹਾਂ ਮੇਲਾ ਉੱਥੇ ਸੁਰਜੀਤ ਭੁੱਲਰ ਨੇ ਆਉਣਾ, ਮੇਰਾ ਫੇਵਰਟ ਸਿੰਗਰ ਸੁਰਜੀਤ ਭੁੱਲਰ ਜੀ ਆ ਰਹੇ ਨੇ ਤੇ ਆਪਾਂ ਜਾ ਰਹੇ ਨੇ।
ਹਾਂ, ਸੁਰਜੀਤ ਭੁੱਲਰ ਆਊਗਾ ਉੱਥੇ।
ਸਹਿਜ ਜਾਏਗੀ,
ਮੰਮਾ ਕੰਘੀ ਕਿੱਥੇ ਆ?
ਸਹਿਜ ਜਾਏਗੀ।
ਕੰਘੀ ਕਿੱਥੇ ਆ ਮੰਮਾ?
ਜਸਲੀਨ ਤੇ ਕੰਗੀ ਆ ਤਰਾ ਖੋਲ ਕੇ ਦੇਖ।
ਮੈਂ ਬਣਾਉਣਾ ਬਣਾਉਣੀ ਕੰਘੀ।
ਜਸਲੀਨ ਉੱਧਰ ਮਸਤੀ ਹੋ ਪਈ ਆ, ਦਾਦੀ ਕੋਲ ਬੈਠੀ ਆ।
ਕੀ ਲੈਣਾ ਤੂੰ?
ਕੰਘੀ
ਕੀ ਲੈਣਾ?
ਤੂੰ ਕੀ ਕਰਨੀ ਇਹਨੇ?
ਕੰਘਾ ਫੇਰ ਪਾਉਣਾ ਉਹਨੇ ਉਹ ਕਰਨਾ।
ਕੰਘੀ
ਲਓ ਜੀ, ਚੁੱਲ੍ਹਾ ਅਸੀਂ ਲੈਂਦਾ ਆ ਘਰ। ਹੁਣ ਆਪਾਂ ਇੱਥੇ ਨੈਕਸਟ ਵਲੌਗ ਬਣਾਵਾਂਗੇ ਚੁੱਲ੍ਹੇ ਤੇ।
ਹਾਂ ਦੀਦੀ, ਦੀਦੀ ਨੂੰ ਦਿਖਾਵਾਂਗੇ।
ਬੜੇ।
ਬੈਗ ਬੂਗ ਮੈਂ ਕਿਹਾ ਹੁਣ ਚੱਕ ਦਵਾਂ ਮੈਂ ਸਾਰੇ ਹੀ, ਕਿਉਂਕਿ ਲੰਮੇ ਪੈਣਾ ਆ। ਕਮਰਾ ਸਾਡਾ ਨਿੱਕਾ ਜਿਹਾ ਆ, ਇਹ ਚ ਖਲਾਰਾ ਬਹੁਤ ਪੈ ਜਾਂਦਾ, ਫਟਾਫਟ ਖਲਾਰਾ ਪੈ ਜਾਂਦਾ, ਪਤਾ ਨਹੀਂ ਲੱਗਦਾ। ਆ ਇੱਕ ਜਿੰਮ ਵਾਲੇ ਦੀ ਬੋਤਲ ਲੈ ਕੇ ਆਂਦੀ ਹੋਈ।
ਅਸੀਂ ਕਿ ਸਾਨੂੰ ਵੀ ਇੱਕ ਬੋਤਲ ਦੇ ਦੇ। ਸਹਿਜਾ ਪਾਨਾ ਫੜ ਪਾਪਾ ਦਾ, ਤੂੰ ਲਾ ਜਿਹੜਾ ਝਾੜ ਦਵਾਂ ਪੁੱਤ, ਫਿਰ ਜਸਲੀਨ ਨੂੰ ਲੰਮੀ ਪਾਵਾਂ। ਤਿਆਰੀ ਗਰਮੀ ਲੱਗਦੀ ਹੈ। ਆਹ ਕਿੱਟ ਸਾਡੀ, ਅਸੀਂ ਪਤਾ ਪਹਿਲਾਂ ਆਹ ਕਿੱਟ ਸਾਡੀ ਫੇਵਰਟ ਕਿੱਟ ਆ।
ਮੋਟਰਸਾਈਕਲ ਦੇ ਮੂਹਰੇ ਰੱਖ ਕੇ ਲੈ ਕੇ ਜਾਈਦੀ ਸੀ।
ਮੋਟਰਸਾਈਕਲ ਦੇ ਮੋਹਰੇ ਰੱਖ ਕੇ ਨਾ ਇਹ ਸਮਾਨ ਲੈ ਕੇ ਆਈਦਾ ਹੁੰਦਾ ਸੀ।
ਪੱਖਾ ਨਾ ਲਗਾ ਲਈ ਉੱਪਰ।
ਨਹੀਂ ਲਗਾਉਣੀ ਕੁਝ ਹੋਰ ਤਾਂ ਰੱਖਣ ਵਾਲਾ ਉੱਪਰ ਹੈਗਾ। ਹੈਲਮਟ ਤੁਹਾਡਾ ਹਾ ਫੜਾਇਓ ਮੈਨੂੰ ਵੀ ਰੱਖ ਦਵਾਂ ਉੱਪਰ ਹੀ। ਜੈ ਮਾਤਾ ਦੀ, ਜੈ ਮਾਤਾ ਦੀ।
ਉਹ ਦੇ ਸਹਿ ਦੇ
ਐ ਬਸ ਪੁੱਤ, ਚਾਦਰ ਝਾੜ ਲੈਣੇ ਮੈਨੂੰ।
ਇੱਕ ਰੋਣ ਦੇ ਹੀ ਆ ਉਧਰ।
ਉਹ ਬੋਲ ਗਈ ਹੁੰਦਾ।
ਹਾਏ ਹਾਏ, ਫੜਾ ਇੱਧਰ, ਇੱਧਰ ਫੜਾ।
ਹੂੰ ਖਿੱਚਦੀ ਕਾਹਤੋਂ ਫੇਰ ਤੂੰ?
ਮੇਰੇ ਪੁੱਤ ਫੇਰ ਦਾ ਨੂੰ ਇਹ ਸੁੱਤੀ ਉੱਠੀ ਨਾ ਹੁਣ ਖਿਜੀ ਜਾਂਦੀ ਆ। ਪਿੱਛੇ ਨੂੰ ਆ, ਪਿੱਛੇ ਨੂੰ, ਪਿੱਛੇ ਨੂੰ।
ਸੁੱਤੀ ਉੱਠੀ ਤਾਂ ਖਿੱਚਣ ਡਈ ਆ।
ਹੂੰ
ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਅੱਗੇ ਬਲੌਗ ਸਾਡੇ ਆ ਰਹੇ ਆ ਡਿਫਰੈਂਟ, ਤੇ ਗਰਮੀ ਕਰਕੇ ਸਾਡੇ ਤੋਂ ਬਲੌਗ ਬਹੁਤੇ ਬਣੇ ਨਹੀਂ।
ਪਹਿਲਾਂ ਪਹਿਲਾਂ ਅਸੀਂ ਸਹਿਜੂ ਕਹਿੰਦੀ ਪਾਣੀ ਪੂਣੀ ਚ ਘੁੰਮਣ ਜਾਣਾ, ਜਾ ਨਹੀਂ ਹੋਇਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ।
ਤੇ ਬਾਕੀ ਜਿਹੜਾ ਅਸੀਂ ਬਲੌਗ ਚਾੜਿਆ ਸੀ ਰੋਟੀ ਲੂਣ ਮਿਰਚ ਲਾ ਕੇ ਖਾਂਦੇ ਪਏ, ਉਹ ਸਾਨੂੰ ਦਿਲ ਨਹੀਂ ਕੁਛ ਕਰਦਾ ਸੀ ਖਾਣ ਨੂੰ, ਆਪਾਂ ਤਾਂ ਕਰਕੇ ਬਣਾਈ ਸੀਗੀ ਉਹ।
ਕਈ ਵੇਲੇ ਕੁਛ ਨਹੀਂ ਖਾਣ ਨੂੰ ਦਿਲ ਕਰਦਾ ਨਾ, ਜ਼ਰੂਰੀ ਥੋੜੀ ਹੁੰਦਾ ਕਿ ਬੰਦਾ ਜਾਣ ਕੇ ਇਦਾਂ ਹੀ ਖਾਂਦਾ ਆ।
ਬਾਕੀ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਕੁਛ ਆ ਸਾਡੇ ਕੋਲ, ਬਹੁਤ ਕੁਛ ਦਿੱਤਾ
ਨਾਲੇ ਇੱਕ ਇੱਕ ਫੇਵਰਟ ਚੀਜ਼ ਲਿਆਂਦੀ ਮੇਰੀ ਤੁਹਾਨੂੰ।
ਪਰਮਾਤਮਾ ਨੇ, ਬਹੁਤ ਕੁਝ ਦਿੱਤਾ ਸਾਨੂੰ। ਕਿਸੇ ਵੇਲੇ ਨਹੀਂ ਦਿਲ ਕਰਦਾ ਹੁੰਦਾ ਰੋਟੀ ਖਾਣ ਨੂੰ।
ਮੇਰਾ ਫੇਵਰਟ ਅਚਾਰ ਲੈ ਕੇ ਆਈ, ਮੈਨੂੰ ਖਾਣ ਨਹੀਂ ਦਿੰਦੇ।
ਅਚਾਰ ਲੈ ਕੇ ਆਈ ਅੱਜ ਇਹ,
ਸਾਡਾ ਦੋਨਾਂ ਦਾ ਫੇਵਰਟ ਆ ਮਿੱਠਾ। ਸਹਿਜੂ ਸਾਡਾ ਮਿੱਠਾ, ਸਾਡਾ ਸਾਡਾ ਮਿੱਠਾ ਆ। ਚੱਲ ਪੁੱਤ ਚਾਦਰ ਝਾੜ ਦਈਏ।
ਕਿਉਂਕਿ ਗਰਮੀ ਜ਼ਿਆਦਾ ਆ ਤੇ ਕੁਛ ਖਾਣ ਨੂੰ ਕਿਸੇ ਦਾ ਦਿਲ ਕਰਦਾ ਨਹੀਂ ਹੈਗਾ, ਇਸ ਕਰਕੇ ਆਪਾਂ ਉਹ ਰੋਟੀ ਖਾਧੀ ਸੀ ਇੱਦਾਂ।
ਕੀ ਲੈਣਾ ਫੇਰ ਬਾਹਰ ਦਿੱਤਾ ਰਬੜ ਪਾਉਣੀ।
ਤੇ ਵਿੱਚ ਸਾਨੂੰ ਕਮੈਂਟ ਆਏ ਸੀਗੇ ਕਿ ਤੁਹਾਡੇ ਤੋਂ ਰੋਟੀ ਖਾਣ ਜੋਗੇ ਪਏ ਆ ਨਹੀਂ ਗੇ। ਬਹੁਤ ਕੁਝ ਦਿੱਤਾ ਮਾਲਕ ਨੇ ਸਾਨੂੰ, ਦੱਸੋ ਅਸੀਂ ਹੁਣ ਰੋਟੀ ਵੀ ਨਹੀਂ ਖਾ ਸਕਦੇ ਲੂਣ।
ਕਈ ਵੇਲੇ ਸਵਾਦ ਲੱਗਦੀ ਏਦਾਂ ਰੋਟੀ, ਜ਼ਰੂਰੀ ਥੋੜੀ ਹੁੰਦਾ ਕਿ ਬੰਦਾ ਦ- ਜਾਣ ਕੇ ਖਾਂਦਾ ਆ। ਮੈਨੂੰ ਤਾਂ
ਸਾਰਿਆਂ ਨੇ ਸੋਚਿਆ ਕਿ ਜਾਣ ਕੇ ਖਾਧੀ ਆ। ਹੁਣ ਸਾਡਾ ਕੰਮ ਹੈਗਾ ਬਲੌਗਿੰਗ ਦਾ ਹੀ, ਜੋ ਕਰਦੇ ਅਸੀਂ ਸਾਰਿਆਂ ਨੂੰ ਦਿਖਾ ਲੈਣਾ ਤਾਂ ਹੈਗਾ ਹੀ ਆ।
ਮੈਨੂੰ ਤਾਂ ਦਿਖਾ ਨਹੀਂ, ਅਸੀਂ ਫੈਮਿਲੀ ਵਾਂਗੂ ਆ ਸਾਰਿਆਂ ਨਾਲ ਕਰਦੇ, ਜਿੱਦਾਂ ਫੈਮਿਲੀ ਜੋ ਅਸੀਂ ਘਰ ਵਿੱਚ ਕਰੀਦਾ ਸਭ ਕੁਝ ਦਿਖਾਈਦਾ ਆ। ਜ਼ਰੂਰੀ ਨਹੀਂ ਹੁੰਦਾ ਕਿ ਬੰਦਾ ਜਾਣ ਕੇ ਖਾਣ ਤੇ ਆਇਆ।
ਜੇ ਆਪਾਂ ਉਹੀ ਜ਼ਿਆਦਾ ਕੁਛ ਵਿੱਚ ਦਿਖਾ ਦਿੰਦੇ ਫਿਰ ਕਹਿਣਾ ਹੈਗਾ ਫੁਕਰੀਆਂ ਮਾਰਨ ਦੇ ਆ ਇਹ, ਤੇ ਇੰਨਾ ਕੋਈ ਗਰੀਬ ਨਹੀਂ ਹੁੰਦਾ। ਤੁਹਾਡੀ ਗੱਲ ਸਹੀ ਆ ਬਿਲਕੁਲ। ਸਾਡਾ ਦਿਲ ਕਰਦਾ ਏ ਖਾਣ ਨੂੰ, ਅਸੀਂ ਕੋਈ ਉਹ 'ਚ ਫੁਕਰੀ ਨਹੀਂ ਮਾਰੀ ਕਿ ਸਾਨੂੰ ਮਤਲਬ ਕਿ ਇੱਦਾਂ ਇੱਦਾਂ।
ਹਾਂ,
ਚੱਕਰ ਇਹ ਆ ਕਿ
ਕਈ ਖਾਂਦੇ ਆ ਰੋਟੀ ਏਦਾਂ ਵੀ। ਚਲੋ ਪੁੱਤ ਹੁਣ ਉੱਠੋ, ਚੱਪਲਾਂ ਵੀ ਕੱਢਤੀ ਆ ਗੱਡੀ ਚੋਂ ਹੈ।
ਇਹ ਚੀਜ਼ਾਂ ਤੇ ਮਾਲਕ ਸਭ ਨੂੰ ਤੰਦਰੁਸਤੀਆਂ ਬਖਸ਼ੇ।
ਸਾਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਆ, ਉਹ ਤਾਂ ਸਾਡਾ ਦਿਲ ਕਰਦਾ ਸੀ। ਕਈ ਵੇਲੇ ਦਿਲ ਕਰਦਾ ਕਿ ਲੂਣ ਮਿਰਚ ਲਾ ਕੇ ਨਾ ਏਦਾਂ ਮੂੰਹ ਹੋਰ ਤਰ੍ਹਾਂ ਦੇ ਹੋਏ ਹੁੰਦੇ, ਕਈ ਵੇਲੇ ਸਿਹਤ ਨਹੀਂ ਠੀਕ ਹੁੰਦੀ, ਕਈ ਵੇਲੇ ਕੋਈ ਤਿੱਖਾ ਖਾਣ ਨੂੰ ਦਿਲ ਕਰਦਾ, ਏਦਾਂ ਅਸੀਂ ਖਾ ਲਈਦੀ ਆ। ਇਹਦੇ ਵਿੱਚ ਕੋਈ ਗਰੀਬ ਵਾਲੀ ਤਾਂ ਗੱਲ ਹੈ ਹੀ ਨਹੀਂ।
ਬਾਕੀ ਛੱਤ ਦੀ ਆ, ਛੱਤ ਵੀ ਆਪਾਂ ਚੇਂਜ ਕਰਨੀ ਆ।
ਅਮੀਰ ਗਰੀਬ ਵਾਲੀ।
ਆਪਾਂ ਕਿਸੇ ਨੂੰ ਇਹ ਨਹੀਂ ਕਿਹਾ ਕਿ ਸਾਡੀ ਛੱਤ ਪਵਾ ਕੇ ਦਿਓ, ਅਸੀਂ ਤਾਂ ਸਿਰਫ ਦਿਖਾ ਲਿਆ ਕਿ ਸਾਡੀ ਛੱਤ ਇੱਦਾਂ ਹੀ, ਆਪੇ ਪਾ ਲੈਣੀ।
ਆਹੋ,
ਪਰਮਾਤਮਾ ਨੇ ਸਾਨੂੰ ਦਿੱਤਾ ਬਹੁਤ ਕੁਛ, ਪਰਮਾਤਮਾ ਦਾ ਅਸੀਂ ਹਰ ਵੇਲੇ ਸ਼ੁਕਰਾਨਾ ਕਰਦੇ ਹਾਂ।
ਸਾਨੂੰ ਬਸ ਇਹ ਹੁੰਦਾ ਕਿ ਜੋ ਸਾਡੇ ਨਾਲ ਹੁੰਦਾ, ਚਾਹੇ ਉਹ ਦੁੱਖ ਆ ਚਾਹੇ ਉਹ ਸੁੱਖ ਆ, ਅਸੀਂ ਸਭ ਨੂੰ ਦੱਸੀਏ, ਕਿਉਂਕਿ ਸਾਡੀ ਫੈਮਿਲੀ ਆ, ਸਾਡੇ ਫੈਮਿਲੀ ਵਾਂਗੂ ਆ ਸਾਰੇ। ਕਈ ਵਿੱਚ ਹੁੰਦੇ ਜਿਹੜੇ ਗਲਤ ਕਮੈਂਟ ਕਰਦੇ ਆ, ਕਈ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਬਹੁਤ ਵਧੀਆ ਕਮੈਂਟ ਕਰਦੇ ਆ। ਮੈਂ ਤਾਂ ਬਸ ਉਹਨਾਂ ਦੇ ਹਿਸਾਬ ਨਾਲ ਚੱਲਦੀ ਆ।
ਇੱਕ ਮਿੰਟ ਆਏ ਕਿ ਇੰਨੀ ਤੁਹਾਡੀ ਇਨਕਮ ਆ, ਜੇ ਰੋਟੀ ਪਾਣੀ ਚੱਜ ਦਾ ਖਾਧਾ ਫਾਇਦਾ ਕੀ ਆ? ਤੁਹਾਡੀ ਗੱਲ ਬਿਲਕੁਲ ਸਹੀ ਆ, ਰੋਟੀ ਪਾਣੀ ਚੱਜ ਦਾ ਹੀ ਖਾਣਾ ਚਾਹੀਦਾ ਆ ਅਤੇ ਅਸੀਂ ਵੀ ਵਧੀਆ ਖਾਈਦਾ ਰੋਟੀ ਪਾਣੀ, ਕੋਈ ਇੱਦਾਂ ਦੀ ਗੱਲ ਨਹੀਂ। ਸਾਡਾ ਉਸ ਵੇਲੇ ਦਿਲ ਕਰਦਾ ਸੀ, ਅਸੀਂ ਖਾ ਲਿਆ ਅਤੇ ਉਹਦੇ ਵਿੱਚ ਕੋਈ ਗੱਲ ਤਾਂ ਇੱਦਾਂ ਦੀ ਬਣਦੀ ਨਹੀਂ ਹੈਗੀ,
ਆਹੋ, ਕੋਈ ਗਲਤ ਤਾਂ ਕੰਮ ਹੋਰ ਆ।
ਕਿਉਂਕਿ ਉਹਦੇ ਆਪਾਂ ਘੇ ਲਾ ਕੇ ਅਤੇ ਅੱਜ ਅਸੀਂ ਸਮਾਨ ਲੈਂਦਾ ਤਾਂ ਖਾ ਲਦੇ ਸੱਚ।
ਨਾਲੇ ਬਾਕੀ ਜੋ ਉਹਨਾਂ ਨੂੰ ਦਿਲ ਕਰਦਾ ਉਹ ਖਾਵੋ, ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਕੋਈ ਜੋ ਕਹਿੰਦਾ ਉਹੀ ਖਾਓ। ਹੁਣ ਅਸੀਂ ਜੇ ਪੀਜ਼ਾ ਖਾਣ ਤਾਂ ਨੇ ਕਹਿਣਾ ਪੂਰੀਆਂ ਮਾਰਦੇ ਪੀਜ਼ੇ ਖਾਂਦੇ ਫਿਰਦੇ ਆ।
ਹਾਂ,
ਤਾਂ ਅਸੀਂ ਹੁਣ ਜੇ ਘਰ ਵਿੱਚ ਆਪਣਾ ਵਧੀਆ ਸਿਸਟਮ, ਕਈ ਵੇਲੇ ਥੋੜਾ ਜ਼ਿਆਦਾ ਖਾ ਲਈਦਾ, ਕਈ ਵੇਲੇ ਥੋੜਾ ਲੂਣ ਮਿਰਚ ਨਾਲ ਵੀ ਖਾ ਲਈਦਾ। ਇਹਦੇ ਵਿੱਚ ਗਰੀਬੀ ਅਮੀਰੀ ਦੀ ਤਾਂ ਗੱਲ ਹੋਈ ਹੈ ਹੀ, ਜੋ ਜਿਹਦਾ ਦਿਲ ਕਰਦਾ ਉਹ ਬਣਾ ਕੇ ਖਾ ਲੈਂਦਾ।
ਸਾਨੂੰ ਬੈੱਡਰੂਮ ਸੈੱਟ ਇੱਕ ਪਹਿਲਾਂ ਆਪਾਂ ਛੱਤ ਚੇਂਜ ਕਰਨੀ ਆ ਅਤੇ ਫਿਰ ਉਸ ਤੋਂ ਬਾਅਦ ਸਾਰਾ ਕੰਮ ਕਰਨਾ।
ਹਾਂ, ਫੇਰ ਫੇਰ ਕਰਾਂਗੇ ਸ਼ਾਇਦ ਬੈੱਡ ਬੁੱਡ ਦੇਖਾਂਗੇ, ਕੋਈ ਹੋਰ ਲੈ ਲਾਂਗੇ, ਕਿਉਂਕਿ ਸਾਡਾ ਬੈੱਡ ਛੋਟਾ ਤਾਂ ਲੰਮੇ ਵੀ ਨੀ ਪਿਆ ਹੁੰਦਾ ਚਾਰਾਂ ਨੂੰ।
ਅਤੇ ਸਾਨੂੰ ਕਮੈਂਟ ਬਾਕਸ ਵਿੱਚ ਦੱਸਿਓ ਜ਼ਰੂਰ ਕਿ ਅਸੀਂ ਇੱਥੇ ਛੱਤ 'ਤੇ ਲੈਂਟਰ ਪਾ ਲਈਏ ਜਾਂ ਬਾਲੇ ਪਾ ਲਈਏ ਫਿਰ ਦੁਬਾਰਾ, ਇਹ ਸਾਨੂੰ ਜ਼ਰੂਰ ਦੱਸਿਓ।
ਹਾਂ, ਕਿਉਂਕਿ ਜੇ ਪਰਮਾਤਮਾ ਨੇ ਇੰਨੇ ਜੋਗਾ ਕੀਤਾ ਨਵੇਂ ਮਕਾਨ ਪਾਵਾਂਗੇ, ਇਸ ਕਰਕੇ ਦੱਸਿਓ, ਕਿਉਂਕਿ ਹੁਣ ਥੋੜ੍ਹਾ ਜਿੰਨਾ ਟਾਈਮ ਨਹੀਂ ਪੈਂਦੇ ਉਨਾ ਟਾਈਮ ਅਸੀਂ ਮੁਰੰਮਤ ਕਰਾਉਣੀ ਹੈ ਇਹਨਾਂ ਦੀ।
ਵੈਸੇ ਸਾਡਾ ਤਾਂ ਮਨ
ਤੇ ਦੱਸਿਓ ਜ਼ਰੂਰ ਬਾਲੇ ਪਾਈਏ ਕਿ ਲੈਂਟਰ ਪਾਈਏ।
ਵੈਸੇ ਸਾਨੂੰ ਤਾਂ ਬਾਲੇ ਸਹੀ ਲੱਗਦੇ ਪਏ, ਕਿਉਂਕਿ ਠੰਡੇ ਰਹਿੰਦੇ ਕਮਰੇ ਅਤੇ ਲੈਂਟਰ ਵਾਲੇ ਕਮਰੇ ਤਪਦੇ ਬਹੁਤ ਆ।
ਨਾਲੇ ਕਈ ਕਹਿੰਦੇ ਆ ਬਾਲਿਆਂ ਦੇ ਵੀ ਉਨਾ ਹੀ ਖਰਚਾ ਆ ਜਾਂਦਾ, ਉੱਤੇ ਵੀ ਦੱਸਿਓ ਮਾੜਾ ਜਿਹਾ, ਉਨਾ ਹੀ ਆ ਜਾਂਦਾ ਖਰਚਾ।
ਨਹੀਂ, ਖਰਚੇ ਦੀ ਤਾਂ ਕੋਈ ਗੱਲ ਨਹੀਂ ਹੈਗੀ, ਇਹ ਹੈ ਕਿ ਬਾਲਿਆਂ ਨਾਲ ਠੰਡੇ ਰਹਿੰਦੇ ਕਮਰੇ, ਲੈਂਟਰ ਤਪਦੇ ਬਹੁਤ ਆ।
ਹਾਂ, ਠੰਡੇ ਰਹਿੰਦੇ। ਹਾਂ, ਉਦਾਂ ਇਹ ਤਾਂ ਹੋ ਜਾਂਦਾ।
ਮੇਰਾ ਇਰਾਦਾ ਬਾਲੇ ਚੇਂਜ ਕਰੀਏ ਸਾਰੇ,
ਉਹਦਾ ਤਾਂ ਹੈਡਫੋਨ
ਰੱਖਦੇ ਇੱਥੇ ਹੈੱਡਫੋਨ। ਚਲੋ ਠੀਕ ਆ ਜੀ, ਸਾਰੇ ਜਣਿਆਂ ਦਾ ਆਪਾਂ ਦਿਲੋਂ thanks ਕਰਦੇ ਹਾਂ, ਬਹੁਤ ਸਾਰੀ ਸਪੋਰਟ ਕਰਦੇ ਤੁਸੀਂ ਅਤੇ ਸਾਨੂੰ ਇੱਦਾਂ ਹੀ ਪਿਆਰ ਕਰਦੇ ਰਹੋ।
ਜਸਲੀਨ ਨੂੰ ਲਿਓ।
ਸਾਡੇ ਬਲੌਗ ਨੂੰ ਇੱਦਾਂ ਹੀ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਪਿਆਰਾ ਜਿਹਾ। ਅਤੇ ਕੱਲ੍ਹ ਨੂੰ ਆਪਾਂ ਲੈ ਕੇ ਆਵਾਂਗੇ ਨਵੀਂ ਰੈਸਪੀ ਅਤੇ ਉਹ ਵੀ ਤੁਹਾਨੂੰ ਤੁਹਾਡੇ ਨਿਗਾਹ ਕਰਾਵਾਂਗੇ। ਅਤੇ ਆਪਾਂ ਜਿਹੜਾ
ਕੱਲ ਨੂੰ ਆਊਗੀ ਰੈਸਪੀ, ਸਾਰੇ ਰੈਸਪੀ ਡਿੱਕਦੇ ਆ, ਕੱਲ ਨੂੰ ਆਊਗੀ।
ਕੱਲ੍ਹ ਨੂੰ ਆਊਗੀ ਰੈਸਪੀ। ਅਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਕਰ ਦਿਓ ਬਾਏ ਬਾਏ।
ਬਾਏ।